ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਦੁਬਾਰਾ ਤੋਂ ਬਾਈ ਖੇਤ ਵਿੱਚ ਆਏ ਆ। ਉਹ ਸਾਹਮਣੇ Shed ਪਾਉਣਾ ਤਾਂ ਬਾਈ, Shed ਵਾਲਾ ਕੰਮ ਹੁਣ ਸਾਡਾ ਹੋ ਗਿਆ cancel ਤੇ ਉਹ ਜਗ੍ਹਾ ਲੱਗੇ ਪਾਉਣ। ਹਾਂ ਬਾਈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ
cancel ਹੋਣ ਦਾ ਕਾਰਨ ਵੀ ਇਹ ਹੈ ਵੀ ਗਰਮੀ ਹੈ ਬਹੁਤ, ਮਿਸਤਰੀ ਵੀ ਕਹਿੰਦਾ ਵੀ ਹਾਲੇ ਖੜ੍ਹ ਜਾਓ ਮਹੀਨਾ ਡੇਢ ਮਹੀਨਾ, ਫਿਰ ਮਟੀਰੀਅਲ ਗੇਰਨਾ ਔਖਾ।
ਕੁਛ
ਅਸੀਂ ਕਹਿੰਦੇ ਵੀ ਕਣਕ ਆਹ ਧਾਨ ਵੱਢਦੀ ਸਾਰੇ ਕੰਮ ਸ਼ੁਰੂ ਕਰ ਲਈਏ ਫਿਰ।
ਉੱਦਾਂ ਬਾਈ ਵਿੱਚੇ ਫਿਰ ਧਾਨਾਂ ਦਾ ਕੰਮ ਰੁਕ ਜਾਣਾ, ਸਾਰੇ ਕੰਮ ਵਿੱਚੇ ਗਾਲ ਪੈ ਜਾਣਾ। ਇੱਕ ਤੇੜਾ ਵੀ ਪੜਦੇ ਗਰਮੀ ਕਰਕੇ ਜ਼ਿਆਦਾ।
ਚਲੋ ਉਹ ਤਾਂ ਕੋਈ ਨਹੀਂ, ਜਾਣੀ ਗਰਮੀ ਦਾ ਕੰਮ ਗਰਮੀ ਦਾ ਤਾਂ ਮਿਸਤਰੀ ਨੇ ਸਲਾਹ ਦੇ ਦਿੱਤੀ।
ਬਾਕੀ ਭਾਈ ਜਗ੍ਹਾ ਅਸੀਂ ਰੱਖ ਲਈ ਤੀ, ਪਹਿਲਾਂ ਟੀਨਾ ਪਾਉਣ ਦੀ ਸੰਭਾਵਨਾ ਤੀ ਵੀ ਅਸੀਂ ਸ਼ੈੱਡੇ ਸੋਚ ਲਿਆ ਵੀ ਸ਼ੈੱਡੇ ਪਾਉਂਗੇ ਹੁਣ।
ਹਾਂ, ਲੈਂਟਰ ਪਾਵਾਂਗੇ ਬਾਈ, ਮਕਾਨ ਹੌਲੀ ਹੌਲੀ ਹੋ ਜਾਂਦਾ।
ਲੈਂਟਰ ਦਾ ਬਾਈ ਫਿਰ ਸੌਖਾ ਬਾਅਦ ਨੂੰ ਉੱਪਰ ਜੋ ਮਰਜ਼ੀ ਪਾ ਲਓ, ਤਾਂ ਕਰਕੇ ਰੂਟਾਵੀਟਰ ਪਾ ਲਿਆਂਦਾ। ਤਵੀਆਂ
ਉਹ ਤਵੀਆਂ ਹਾਲੇ ਟਾਈਮ ਹੀ ਨਹੀਂ ਲੱਗਦਾ ਸੈਟਿੰਗ ਕਰਨ ਦਾ, ਉੱਕਣਾ ਹੀ ਉੱਦਣ ਦਾ ਵਾਹ ਕੇ ਫੇਰ ਖੜਾ ਹੁਣ ਪਾ ਕੇ ਲਿਆਉਂਦਾ।
ਅੱਛਾ ਤਵੀਆਂ ਬਾਈ ਦੋਹੇ ਖੋਲਤੀਆਂ, ਫੱਟਾ ਮਾੜਾ ਸੈੱਟ ਕਰਤਾ ਖੜਕਦਾ ਤਾਂ। ਇਹਦੇ ਉੱਪਰ ਤੇ ਦੋ ਨੰਬਰ ਵਾਲੀ ਕਿੱਲੀ ਚ ਪਾਤੇ ਬਾਈ ਲੋਕ ਸਾਰੇ, ਹੇਠਾਂ ਤੇ ਵੀ ਦੋ ਕਿੱਲੀਆਂ ਛੱਡਤੀਆਂ, ਉੱਪਰ ਤੇ ਇੱਕ। ਬਾਕੀ ਦੇਖਦੇ ਹੁਣ ਚਲਾ ਕੇ ਵੀ ਕਿਆ ਕਹਿੰਦਾ। ਉਹ ਸਾਹਮਣੇ ਜਗ੍ਹਾ ਛੱਡੀ ਵੀ ਦੀ ਬਾਈ Shed ਵਾਲੀ, ਹੁਣ ਉਹ ਪਾਉਣੀ ਆ। ਬਾਕੀ ਫੱਟਾ ਬਾਈ ਪਹਿਲਾਂ ਜਮੇ ਥੱਲੇ ਲਮਕਦਾ ਤਾਂ ਹੁਣ ਥੋੜਾ ਜਿਹਾ ਪਿੱਛੇ ਨੂੰ ਕਰਿਆ। ਉੱਬਲ ਫੁੱਲ ਆ ਖੇਤ ਮਾ। ਬਾਕੀ ਬਾਈ ਹੁਣ ਇਹ ਖੱਤੀ ਮੈਂ ਧਾਨ ਲੱਗ ਜਾਣੇ, ਪਨੀਰੀ ਬੀਜਣ ਦਾ ਟਾਈਮ ਆ ਗਿਆ, ਤਾਂ ਕਰਕੇ ਇਹ ਟੋਟਾ ਜਿਹਾ ਰਹਿੰਦਾ ਤਾਂ ਵਾਹੁਣ ਤੇ ਬਾਹ ਹੋ ਗਿਆ ਵੀ ਵਿੱਚੇ ਰਲ ਗਿਆ ਰੇਰੂ ਜਾ ਉੱਪਰੇ ਪਿਆ ਤਾ ਇਹਦੇ ਬਾਈ। ਬਾਕੀ ਬਾਈ ਗਰਮੀ ਨੇ ਬੱਸ ਕਰਾਈ ਵੀ ਹੈ, ਟੈਂਪਰੇਚਰ ਸਿਰੇ ਹੀ ਪਹੁੰਚਿਆ ਪਿਆ ਏ।
ਬਾਕੀ ਬਾਈ ਗੱਲਬਾਤ ਬਣਾ ਦਿੰਦਾ ਜਿੱਥੇ ਨੂੰ ਚੱਲਦਾ ਰੂਟਾਵੀਟਰ ਦੇਖੋ, ਐਨ ਬਣਾਤਾ ਖੇਤ। ਕੰਮ ਬਾਈ ਅੱਧੇ ਦੁਪਹਿਰੇ ਨੂੰ ਛੇੜਿਆ ਏ, ਬਾਰਾਂ ਇੱਕ ਵਜੇ ਦਾ ਟਾਈਮ ਹੋ ਗਿਆ, ਉਹੀ ਟਾਈਮ ਆ ਕੇ ਖੇਤ ਦਾ ਟਾਈਮ ਲੱਗਿਆ। ਪਹਿਲਾਂ ਘਰ ਬਿਜਲੀ ਸਵਾਰਨ ਲੱਗੇ ਵੇ ਤੇ ਬਾਈ, ਉੱਥੇ ਦੋ ਤਿੰਨ ਘੰਟੇ ਲੱਗ ਗਏ, ਤਾਂ ਕਰਕੇ ਫਿਰ ਉਹਦੇ ਨੰਬਰ ਆਇਆ। ਤੇ ਬਾਅਦ ਮੈਂ jaanmahal ਬਾਈ ਦਾ ਵੀ ਖੇਤ ਪਾ ਕੇ ਆਉਣਾ, ਬਾਈ ਨੇ ਉੱਥੇ ਜਾਣਾ ਹੈ ਤੇ ਨਾਲ ਲਾਦੀ ਸਾਰੇ ਆ ਵੀ ਫਾਂਡੀ ਵਾਹ ਹੋ ਗਈ।
ਹਾਂ
ਠੀਕ ਹੈ,
ਹਾਂ ਉਹ ਤਾਂ ਜਸਵੀਰ ਬਾਈ ਦਾ ਬਹੁਤ ਆ।
ਅੱਧੇ ਦੁਪਹਿਰੇ ਨੂੰ ਕੰਮ ਛੇੜਿਆ ਇੱਕ ਬਿਜਲੀ ਵਾਲਾ ਟਾਈਮ ਖਾ ਗਿਆ, ਬਿਜਲੀ ਵਾਲਾ ਪ੍ਰੋਜੈਕਟ ਕੰਮ ਖਾ ਗਿਆ
ਹਾਂ ਹੈਂ ਚੱਲ ਚੱਲਦੇ ਉੱਧਰ ਨੂੰ ਵੀ ਆ ਜਾ।
ਬਾਈ। ਬਿਜਲੀ ਵਾਲਾ ਇਹੋ ਜਿਹਾ ਪ੍ਰੋਜੈਕਟ ਦਾ ਇੱਕ ਤਾਰ ਦਾ ਥੋੜਾ ਜਿਹਾ ਫਲਟ ਤਾਂ ਤਿੰਨ ਘੰਟੇ ਲੱਗ ਗਏ।
ਤੈਨੂੰ ਦਿਹਾੜੀ ਇੱਕ ਬੰਦੇ ਦੀ ਤਿੰਨ ਜਣਾ
ਇੱਕ ਬੰਦੇ ਦੀ ਦਿਹਾੜੀ ਤਿੰਨ ਜਾਣੇ ਲੱਗੇ ਪਏ ਤੇ ਇੱਧਰ ਖੋਲ ਉੱਧਰ ਖੋਲ, ਇਹੋ ਜਿਹਾ ਦਿਮਾਗ ਹਿੱਲਿਆ।
ਚਲ ਆ ਜਾ ਫਿਰ ਤੁਹਾਨੂੰ ਠੰਡਾ ਪਾਣੀ ਲਿਆਈ ਮਾੜਾ ਜਿਹਾ।
ਜਾਨ ਮਹੱਲੇ ਪਾਣੀ ਦਾ ਕਰਦੇ, ਪਾਣੀ ਪਾਣੀ ਅੱਡੇ 'ਤੇ ਬੀਜੀ ਨਹੀਂ, ਛਬੀਲ ਲੱਗੀ ਪਈ ਆ ਠੰਡਾ ਕਰ ਤੇ ਲਿਆ ਮੈਂ
ਹੂੰ ਲੈ ਫੋਕਾ ਲੈ ਫੋਕਾ।
ਫੋਕਾ ਪਾਣੀ। ਲਓ ਜੀ ਬਾਈ, jaanmahal ਬਾਈ ਦੇ ਖੇਤ ਮਾ ਵੀ ਕਰਤਾ ਉਦਘਾਟਨ ਰੂਟਾਵੀਟਰ ਦਾ ਨਵੀਂ ਮੋਟਰ ਪਰ। ਬਾਕੀ ਬਾਈ ਡਰਾਈਵਰੀ ਗੱਲਬਾਤ ਆ ਬੰਦੇ ਦੀ।
ਉਹ ਸਾਹਮਣੇ ਮੋਟਰ ਆਈ ਨਵੀਂ। ਬਾਕੀ ਬਾਈ ਉਰੇ ਬਾਈ ਨੇ ਕਰਨੀ ਆ ਸਿੱਧੀ ਬਿਜਾਈ, ਤਾਂ ਕਰਕੇ ਖੇਤ ਬੋਇਆ। ਕਹਿੰਦਾ ਇੱਕ ਵਾਰ ਭੁੱਬਲ ਜੀ ਬਣ ਜੂਗੀ ਐਨ, ਤਾਂ ਕਰਕੇ ਫਿਰ ਦੁਪਹਿਰ ਨੂੰ ਕੰਮ ਖਿੱਚਿਆ ਏ। ਵੈਸੇ ਹੈ ਬੂਟਿਆਂ 'ਚ ਕੰਮ ਔਖਾ ਬਾਈ, ਹੁਣ ਜਿੱਕਣ ਅੱਠ ਫੁੱਟ ਏ, ਡਬਲ ਫਾਂਟ ਆ ਗਈ, ਥੋੜੀ ਜਿਹੀ ਬਚ ਗਈ ਦੇਖੋ। ਤਾਂ ਫਿਰ ਬੂਟੇ ਵੀ ਸੋਲਾਂ ਫੁੱਟ ਵਾ ਚਾਹੀਦੇ ਜਾਂ ਪੰਦਰਾਂ ਪਾ ਬਾਈ, ਦੇਖੋ ਇਹ ਹਿਸਾਬ ਨਾਲ। ਬੂਟਿਆਂ 'ਚ ਵੀ ਬਾਈ ਐਨ ਪੂਰਾ ਦੇਖ ਕੇ ਵਾਹੁਣਾ ਪੈਂਦਾ ਏ। ਬਾਕੀ ਉੱਧਰ ਗੁੱਜਰ ਬਾਈ ਲੱਗਿਆ ਪਿਆ ਬਾਈ, ਥੋੜਾ ਜਿਹਾ ਲਾਗ ਲਾਗ ਕੁਰਚ ਕੇ ਕੱਖ ਘੇਰਿਆ ਪਿਆ ਤਾਂ ਥੋੜਾ ਜਿਹਾ ਬਾਈ ਕੇ ਕਢਾ ਕੇ ਉਹ ਸਾਈਡ ਰਖਾਤਾ ਆਪਾਂ ਨੇ ਬਾਈ। ਬਾਕੀ ਬਾਈ ਕਹਿੰਦਾ ਮੈਂ ਕੱਢ ਦੇਣਾ, ਇੱਕ ਫਾਂਡੀ ਰਹਿ ਗਈ ਤੀ, ਪੰਜੀ ਲੈ ਲਈ ਉਹਨੇ। ਤਿੰਨ ਘੇਰੇ ਆ ਗਏ ਬਾਈ। ਤੇ ਉਰੇ ਜਾ ਕੇ ਹੋਰ ਸਿਸਟਮ ਹਾਲੇ ਪਤਾ ਨਹੀਂ ਲੱਗਦਾ ਕਿੱਧਰ ਨੂੰ ਆ। ਤਰਕਾਉਣਾ ਖੇਤ ਆ ਜਾਂਦਾ ਬਾਈ, ਦੇਖੋ ਆਏ ਨੂੰ ਫਾਂਟ ਲੱਗੀ ਵੀ, ਆਏ ਨੂੰ ਲੱਗੀ ਵੀ ਆ, ਗੱਭੇ ਉਰੇ ਛੱਡੀ ਵੀ ਆ। ਲਓ ਜੀ ਬਾਈ, ਮੋਟਰ ਪਰ ਆ ਕੇ ਸਾਹ ਹੁੰਦਾ ਏ, ਉੱਦਾਂ ਤਾਂ ਬਹੁਤ ਅੱਗ ਪੈਂਦੀ, ਨਿਰੀ ਅੱਗ। ਬਾਕੀ ਤੁਹਾਨੂੰ ਬੰਦੇ ਨੂੰ ਪਛਾਉਂਦਾ ਇੱਕ ਨੂੰ, ਇਹ ਵੀ ਵਿਚਾਰਾ ਲੱਗਿਆ ਹੋਇਆ ਉਰੇ ਦਿਹਾੜੀ ਪਰ। ਲਗਾ ਉਹਦੀ ਅੱਗ ਪੈਂਦੀ, ਕਿਤਨਾ ਅੱਗ ਪੈਤਾ ਹੈ?
बहुत सेक लगता है, बहुत सेक लगता है।
ਹਾਂ, ਸੇਕ ਜ਼ਿਆਦਾ ਹੋਇਆ ਪਿਆ ਨਾ। ਬਾਕੀ ਬਾਈ ਨੇ ਬਾਈ ਬਾਗਬਾਨੀ ਸੋਹਣੀ ਲਾਈ ਵੀ ਮੋਟਰ ਪਰ। ਕਿਆ ਕੰਮ ਚੱਲਦਾ ਹੈ?
अरे वो चट्ठा बनता है।
ਬੱਚਾ ਠੀਕ ਹੈ, ਠੀਕ ਹੈ।
हाँ।
ਇਹ ਬਾਈ ਲੱਗਿਆ ਪਿਆ ਸਾਡੇ ਗੁਆਂਢੀਆਂ ਦੇ ਉਰੇ ਚਵੱਚਾ ਬਣਾਉਣ। ਠੀਕ ਹੈ। ਲਓ ਜੀ ਬਾਈ, ਬਾਹ ਹੋ ਗਿਆ ਸਾਰੇ ਹੀ ਖੇਤ, ਬਣ ਗਈ ਗੱਲਬਾਤ। ਲਾਸਟ ਘੇਰਾ ਰਹਿ ਗਿਆ, ਬਣਾ ਤਾ ਐਨ ਖੇਤ ਬਾਈ ਦਾ।
ਹਾਂ, ਸੂਈ ਤਾਂ ਨਹੀਂ ਚੜੀ?
ਨਹੀਂ,
ਗਰਮੀ ਬਹੁਤ ਹੈ। ਹਾਂ,
ਕੋਈ ਨਹੀਂ ਹੁੰਦੀ ਖੜੀ,
ਟਰੈਕਟਰ 'ਤੇ ਵੀ ਗਰਮੀ ਲੱਗਦੀ ਉੱਪਰ, ਗਰਮੀ ਦਾ
ਗਰਮੀ ਤਾਂ ਲੱਗਣੀ ਓ ਆ।
ਪਰ ਆਏ ਆ ਮਿੱਟੀ ਭੁੱਬਲ ਘੱਟ ਹੈ। ਆਹ ਸਾਈਡ 'ਤੇ ਭੁੱਬਲ ਹੈਗੀ ਬਾਈ ਲਾਗ ਲਾਗ। ਲਓ ਜੀ ਬਾਈ, ਸਾਰੇ ਹੀ ਖੇਤ ਵਾਹ ਹੋ ਗਿਆ। ਹਾਂ ਬਾਈ, ਚੱਲੀ ਆ ਹੁਣ। ਦੂਆ ਹੀ ਪੁੱਛ ਲੈ ਬਾਈ ਨੂੰ, ਵਾਹੁਣਾ ਕਿ ਨਹੀਂ?
ਦੂਆ ਨਹੀਂ ਪਾਉਣਾ ਕਹਿੰਦਾ।
ਹਾਂ ਹਾਂ ਬਾਈ, ਗੁਰਪ੍ਰੀਤ ਕਿਆ ਕਹਿੰਦਾ?
ਟੈਸਟ ਕਰਨਾ
ਠੀਕ ਆ ਟਾਇਰ?
ਠੀਕ ਆ ਬਾਈ, ਐਨ ਓਕੇ ਆ।
ਬਾਪੂ ਜੀ ਬਾਈ ਟਾਇਰ ਪੁੱਛਦਾ ਰਿਹਾ, ਮੈਂ ਪਾਉਣੀ ਪਏ।
ਮੈਂ ਤਾਂ ਹੀ ਪੁੱਛਦਾ ਨਾ ਵੀ ਚੱਲ ਹੁਣ ਮਨ ਚੋਂ ਮਨ ਚੋਂ ਭੁਲੇਖਾ ਨਿਕਲ ਗਿਆ।
ਹੂੰ
ਉਹ ਪਤਾ ਕਿਆ ਗੱਲ ਆ ਗੁਰਪ੍ਰੀਤ, ਜਾਂ ਕੱਢੇ ਨਾ ਰੇਮਾ ਐ ਲੱਗੇ ਜਿਹਾ ਟੈਂਪੂ ਵਾਲੇ ਹੁੰਦੇ, ਜਮੇ ਛੋਟੇ ਲੱਗੇ ਬਾਈ।
ਥੋੜੇ ਹੀ ਨਾ ਥੋੜੇ
ਜੇ ਉਹਨੇ ਕੱਢ ਕੇ ਦਿੱਤੇ ਆ, ਉਹ ਜ਼ਿਆਦਾ ਹੀ ਛੋਟੇ ਲੱਗੇ।
ਨਾਟਾਂ ਨੂੰ ਟਾਇਰ ਲੱਗੇ ਅੰਦਰ।
ਆਹ ਚੀਜ਼ ਜਿਹੜੇ ਨਟ ਨਾ ਬਾਈ, ਹੁਣ ਦੋ ਉਂਗਲ ਦਾ ਫਰਕ ਆ, ਉਹ ਜਮੇ ਨਾਲ ਲੱਗਦੇ ਤੇ ਸੱਤ ਪੰਜਾਹ ਵਾਲੇ ਲੱਗਦੇ ਤੇ ਆਹ ਨਹੀਂ ਨੌ ਪੰਜਾਹ ਵਾਲੇ ਨਹੀਂ, ਛੋਟੇ ਹੀ।
ਆਹੋ, ਟਾਇਰ ਦੀ ਚੌੜਾਈ ਦਾ ਵੀ ਕਿੰਨਾ ਫਰਕ ਪੈ ਗਿਆ।
ਹਾਂ, ਉਹੀ ਚੀਜ਼ ਦਾ। ਗੁੱਜਰ ਬਾਈ ਓਕੇ ਆ?
ਹਾਂਜੀ ਹਾਂਜੀ।
ਓਕੇ ਆ ਬਾਈ।
ਗੁੱਜਰ ਬਾਈ ਨੇ ਗੁਰਮੀਤ ਸਿੰਘ ਕਿਹਾ ਕਰ।
ਗੁਰਮੀਤ ਸਿੰਘ ਬਾਈ ਕਹਿੰਦਾ ਓਕੇ ਆ ਨਾ।
ਖੇਤ ਇੱਕ ਛਟੀਆਂ ਦੇਖ ਲੈ, ਅੱਧਾ ਖੇਤ ਆਏ ਨੂੰ ਅੱਧਾ ਆਏਂ ਨੂੰ।
ਉਹੀ ਮੈਂ ਆਈ ਨਾ, ਮੈਂ ਤਾਂ ਖੇਤੀਆਂ ਮੈਂ।
ਫੇ ਗਲਤ ਲਾ ਸਿੱਟੀਆਂ ਇੱਧਰ ਦੇ ਲਾਉਂਦਾ ਨਾ।
ਵੀ ਇੱਕ ਸਾਈਡ ਤੇ ਇੱਕ ਸਾਈਡ ਕਾਨ ਕੱਢ ਦੋ।
ਹਾਂ, ਇੱਧਰ ਦੇ ਇੱਕ ਲਾਉਂਦਾ, ਇੱਧਰ ਆ ਕੇ ਕਣਕ।
ਨਹੀਂ ਗੁੱਜਰ ਬਾਈ, ਡਰਾਈਵਰ ਠੀਕ ਤਾਂ ਸਾਡਾ ਵਧੀਆ ਪਾ ਗਿਆ
ਡਰਾਈਵਰ ਤਾਂ ਬਹੁਤ ਤਕੜਾ ਹੈ, ਮੈਂ ਦੇਖਿਆ ਹੋਇਆ ਇਹ
ਆ।
ਹੈਂ,
ਡਰਾਈਵਰ ਮੇਰੇ ਨਾਲ ਰਿਹਾ।
ਬਸ ਠੀਕ ਹੈ।
ਕਾਨ ਤਾਂ ਨਹੀਂ ਮੰਨੀ, ਦੇਖ ਲੈ ਬਾਹਰ ਆਰਾਮ ਨਾਲ। ਹੋਰ ਦੇਖ ਲੈ ਤੂੰ, ਇਹ ਦੋਹਰ ਹੋ ਗਿਆ ਸਾਰਾ ਖੇਤ,
ਹਾਂ, ਦੋਹਰ ਹੋ ਗਿਆ। ਮੈਂ ਉਹੀ ਕਹਿੰਦਾ ਤਾ ਵੀ ਚੜਾਈ ਘੱਟ ਆ ਨਾ, ਦੂਈ ਫਾਂਟ ਮੜੀ ਜੀ ਰਹਿੰਦੀ ਦੀ ਪੂਰੀ ਹੋ ਗਈ।
ਦੋਹਰ ਹੋ ਗਿਆ ਸਾਰਾ ਥੋੜੀ ਜਿਹੀ ਫੰਡ ਰਹਿੰਦੀ ਹੈ।
ਹੂੰ ਹਲੇ ਗੁੱਜਰ ਬਾਈ ਕਹਿੰਦਾ ਤਾਂ, ਕਹਿੰਦਾ ਉਹਨੇ ਕਹਿਣਾ ਮੇਰੇ ਅੰਦਰ ਨੂੰ ਬੜੀ ਛੇਤੀ ਬਾਤ ਆ, ਪਤਾ ਹੀ ਨਹੀਂ ਲੱਗਿਆ ਬਾਈ ਨੇ।
ਦੂਰ ਮੈਨੂੰ ਵੀ ਕਰਨਾ ਪੈਣਾ ਨਾ।
ਹਾਂ, ਕਹਦਾ
ਹਾਂ, ਕਈ ਲੋਕ
ਆ ਬਾਈ ਜਿਹੜਾ ਬੂਟੇ ਆ ਨਾ, ਉਹ ਬੂਟਿਆਂ ਦੇ ਵਿੱਚ ਰਹਿ ਗਈ ਜਿਹੜੀ ਫਾਟੇ। ਕਹਿੰਦਾ ਬਾਈ, ਕਹਿੰਦਾ ਮੈਨੂੰ ਦੂਰ ਕਰਨਾ ਪੈਣਾ ਹੈ। ਇੰਨੀ ਕੁ ਸੇਵਾ ਤਾਂ ਲੱਗਣੀ ਹੋਇਆ ਸਵੇਰ ਸ਼ਾਮ ਦੀ ਆ।
ਜੇ ਤੇ ਦੌਰ ਕਰਾਉਣਾ ਇਹਨੇ ਕੋਈ ਛੱਡਣਾ ਨਹੀਂ।
ਜੇ ਕਰਾਉਣਾ ਰੂਟਾਵੀਟਰ ਤੇ ਤਾਂ ਬੂਟੇ ਪੱਧਰੇ ਕਰਨੇ ਪੈਣੇ, ਤਾਂ ਕਰਾਉਣੇ ਦੇਖ ਲੈ।
ਟਾਇਰ ਨਹੀਂ ਜੱਟ ਦੀ ਲੱਗੀ।
ਨਾ ਨਾ ਨਾ।
ਹੂੰ ਹੂੰ
ਪਹਿਲਾਂ ਤੇਰਾਂ ਦੇ ਦੇ ਨਾ।
ਹਾਂ, ਦੂਏ ਦਿਨ ਬਦਲਾ ਕੇ ਲੈ ਗਿਆ।
ਚਲੋ ਭਾਈ, ਬਾਕੀ ਬਾਈ ਟਾਇਰਾਂ ਦੇ ਦਾਣੇ ਜੇ ਝੜ ਗਏ ਉੱਪਰਲੇ, ਹੁਣ ਚਲਾਈ ਹੋ ਗਈ ਇਹਦੀ ਸੋਹਣੀ।
ਇਹ ਬੀਕੇ ਟੀ ਦਾ ਟਾਇਰ ਮਹਿੰਗੇ ਆ ਨਾ, ਬਾਕੀ ਗੁੱਡੀਅਰ ਗੱਡੀ ਦੇ ਸਸਤੇ ਆ।
ਵੀ ਗੱਡੀ ਦੇ ਮਹਿੰਗੇ ਬਾਈ। ਲਓ ਜੀ ਬਾਈ, jaanmahal ਬਾਈ ਦੇ ਖੇਤ ਬਾਣ ਤੋਂ ਬਾਅਦ ਮੈਂ ਘਰ ਆ ਗਏ ਤੇ ਤੇ ਨਹਾ ਕੇ ਬਾਈ ਹੁਣ ਰੈਸਟ ਮਿਲੀ ਹੈ। ਤੇ ਵੀਹ ਮਿੰਟ ਲਾਇਆ ਫਿਰ ਏਸੀ ਏਸੀ ਨੇ ਕਰਤਾ ਕਮਰਾ ਬਰਫ ਵਰਗਾ ਠੰਡਾ। ਹਾਂ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਇਆ ਠੰਡਾ ਮਾੜਾ ਜਿਹਾ,
ਹੋ ਗਿਆ, ਬਰਫ਼ ਵਰਗਾ ਕਰਤਾ ਤਾਂ।
ਪਰ ਟੂਟੀ ਵਾਲੀ ਪਾਣੀ ਕੇ ਨਹਾਤੇ ਆ, ਪਾਣੀ ਗਰਮ ਹੈ ਤਾਂ ਮਸੀਓ ਨਹਾ ਕੇ ਆਇਆ ਬਾਈ। ਟੂਟੀ ਆਉਂਦੀ ਲੇਟ, ਜਿਹੜਾ ਟੈਂਕੀਆਂ 'ਚ ਪਾਣੀ ਆ ਬਾਈ ਨਿਰੀ ਅੱਗ ਬਣ ਜਾਂਦਾ। ਆ ਠੰਡੇ ਪਾਣੀ ਕੇ ਨਹਾਤੀ ਗਰਮ।
ਠੰਡੇ ਗੱਲ।
ਠੰਡਾ ਪਾਣੀ ਕਿੱਥੇ ਨੂੰ ਮਿਲ ਗਿਆ? ਟੂਟੀ ਆਈ ਵੀ ਯਾਰ।
ਸਵੇਰੇ ਸਵੇਰੇ ਨਹਾ ਲਏ ਅਸੀਂ।
ਉਹ ਤੁਹਾਡੀ, ਅਸੀਂ ਹੋ ਗਏ ਬਾਈ ਲੇਟ। ਪਹਿਲਾਂ ਘਰ ਲਾਈਟ ਸਵਾਰੀ, ਉਹਤੇ ਬਾਅਦ ਮੈਂ ਖੇਤ ਵਾਹ ਕੇ ਆਏ, ਫਿਰ ਥੋੜ੍ਹੀ ਜਿਹੀ ਰਾਜੂ ਬਾਈ ਮੋਟਰ ਪਰ ਨਵੇਂ ਕੁਛ ਆਟੋਮੈਟਿਕ ਲੈ ਕੇ ਆਇਆ, ਪਤਾ ਇੱਕ ਹੋਰ ਲੱਗਿਆ ਬਾਈ ਜੁਗਾੜ ਜਿਹਾ, ਉੱਥੇ ਥੋੜ੍ਹਾ ਟਾਈਮ ਲੱਗ ਗਿਆ। ਅਤੇ ਸ਼ਾਮ ਨੂੰ ਨਹਾਉਣ ਨੂੰ ਮਿਲਿਆ, ਨਹਾ ਕੇ ਨਜ਼ਾਰਾ ਆ ਗਿਆ। ਪੰਮੂ
ਪਰਮਵੀਰ ਟਿਊਸ਼ਨ।
ਪਰਮਵੀਰ ਦੇ ਬਾਈ ਸਾਡੇ ਦੇ ਪੜ੍ਹਾਈ ਜ਼ਿਆਦਾ ਏ, ਇੱਧਰ ਮੌਜਾਂ ਲੱਗੀਆਂ। ਮੈਂ ਮੈਂ ਕਹਿੰਦਾ ਜਦਾਂ ਬਾਈ ਸਕੂਲ ਬੰਦ ਹੋਇਆ ਏ, ਕਾਪੀ ਚੱਕੀ ਇੱਕ ਦਿਨ ਵੀ ਚੱਕੀ ਓ ਨਹੀਂ ਹੈਗੀ, ਜਿੰਨਾ ਮਰਜ਼ੀ ਮੁੱਕਰੀ ਜਾ।
ਚੱਕਲੀ। ਚੱਕ ਲਈ। ਚੱਕ ਲਈ, ਚਾਰ ਪੇਜ ਭਰਤੇ ਕਾਪੀ ਦੇ ਕੰਮ ਦੇ।
ਅੱਛਾ, ਲਾਈਟ ਪੂਰੀ ਆ ਬਾਈ, ਦੇਖੋ ਦੋ ਸੌ ਵੀਹ, ਦੋ ਸੌ ਇੱਕੀ ਇੱਦਾਂ ਹੁੰਦੀ ਹੈ। ਹੁਣੇ ਬਾਈ ਏਸੀ ਬੰਦ ਕਰਿਆ, ਹੁਣ ਵੀਹ ਪੱਚੀ ਮਿੰਟ ਅੱਧਾ ਘੰਟਾ ਪੱਖੇ ਨੇ ਕਮਰਾ ਠੰਡਾ ਰੱਖਣਾ ਹੈ, ਇੰਨੇ ਨੂੰ ਕੰਮ ਆਉਣਾ, ਫਿਰ ਚੱਲਦੇ ਕਿਤੇ ਬਾਹਰ ਘੁੰਮਣ। ਹੁਣ ਜਸ਼ਨ ਦਾ ਟਾਈਮ ਹੋ ਗਿਆ ਪੂਰਾ ਏਸੀ 'ਚ ਪੈਣ ਦਾ, ਹੁਣ ਆਪਣਾ ਬਾਹਰ ਜਾ ਕੇ ਖੇਲੋ। ਠੀਕ ਹੈ, ਠੀਕ ਹੈ।
ਹਮ।